ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਮੈਂ ਜੁਝਾਰ ਸਿੰਘ ਅੱਜ ਆਪਣੇ ਚੈਨਲ ਦੁਆਰਾ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਤੇ ਅੱਜ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਪਿੰਡ ਨੌਲੱਖਾ ਸਾਹਿਬ, ਜੋ ਕਿ ਇਸ ਸਥਾਨ ਤੇ ਪਹੁੰਚਿਆ। ਪਿੰਡ ਨੌਲੱਖਾ ਸਾਹਿਬ ਇਸ ਸਥਾਨ ਤੇ ਹੈਗਾ ਗੁਰਦੁਆਰਾ, ਜੋ ਕਿ ਨੌਲੱਖਾ ਸਾਹਿਬ ਆ। ਕਿਸੇ ਸਮੇਂ ਇਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਆਏ ਸਨ, ਜੋ ਕਿ ਸਿੱਖਾਂ ਦੇ ਨੌਵੇਂ ਗੁਰੂ ਹੋਏ। ਤੇ ਆਪਣੇ ਨਾਲ ਇਸ ਸਥਾਨ ਤੇ ਹੈਗੇ ਨੇ ਜੀ ਸੇਵਾਦਾਰ। ਇਹ ਕੀ ਨਾਮ ਆ ਬਾਬਾ ਜੀ ਤੁਹਾਡਾ?
ਸੁੱਚਾ ਸਿੰਘ ਮੈਨੇਜਰ, ਸੁੱਚਾ ਸਿੰਘ ਮੈਨੇਜਰ, ਇਹ ਜਗਤਾਰ ਸਿੰਘ, ਜਗਤਾਰ ਸਿੰਘ ਕਮੇਟੀ ਮੈਂਬਰ।
ਹਾਂਜੀ, ਸੁੱਚਾ ਸਿੰਘ। ਹਾਂਜੀ, ਮੈਨੇਜਰ ਜੀ। ਇਹ ਜਗਤਾਰ ਸਿੰਘ ਜੀ ਕਮੇਟੀ ਮੈਂਬਰ ਨੇ ਆਪਣੇ ਨਾਲ। ਤੇ ਵਿਸਤਾਰ ਨਾਲ ਦੱਸੋ ਜੀ ਥੋੜ੍ਹਾ ਜਿਹਾ, ਪਰ ਜਾਣਕਾਰੀ ਦਿਓ ਥੋੜ੍ਹੀ ਜਿਹੀ ਆਪਣੇ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਤਿਹਾਸਕ ਨਗਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨਾਂ ਤੋਂ ਨਾਂ ਰੱਖਿਆ ਹੈ। ਚੌਵੀ ਜੇਠ ਸਤਾਰਾਂ ਸੌ ਇੱਕੀ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਅਤੇ ਮਾਤਾ ਗੁਜਰੀ ਜੀ ਕੁਝ ਸਿੰਘਾਂ ਸਮੇਤ ਇਸ ਨਗਰ ਵਿੱਚ ਪਹੁੰਚੇ ਸਨ। ਇੱਥੇ ਆ ਕੇ ਉਹਨਾਂ ਨੇ ਇੱਕ ਰਾਤ ਕੱਟੀ। ਸਬੱਬ ਨਾਲ ਲੱਖੀ ਸ਼ਾਹ ਬੰਜਾਰਾ ਪਹਿਲਾਂ ਤੋਂ ਹੀ ਪਿੰਡ ਵਿੱਚ ਠਹਿਰਿਆ ਹੋਇਆ ਸੀ ਅਤੇ ਐਸਾ ਭਾਣਾ ਵਾਪਰਿਆ ਕਿ ਉਸ ਦਾ ਇੱਕ ਬਲਦ ਗੁਆਚ ਗਿਆ। ਥੋੜ੍ਹੇ ਚਿਰ ਬਾਅਦ ਬਲਦ ਮਿਲ ਗਿਆ ਚਨਾਰਥਲ ਦੇ ਜੰਗਲਾਂ ਵਿੱਚੋਂ। ਫਿਰ ਉਸਨੇ ਸੁੱਖ ਸੁੱਖ ਸੀ ਕਿ ਮਹਾਰਾਜ ਜੇ ਮੇਰਾ ਬਲਦ ਮਿਲ ਜਾਵੇ ਤਾਂ ਮੈਂ ਕੁਝ ਭੇਟਾ ਗੁਰੂ ਸਾਹਿਬ ਨੂੰ ਭੇਟਾ ਕਰਾਂਗਾ। ਇਸ ਤਰ੍ਹਾਂ ਉਹ ਖੁਸ਼ੀ ਵਿੱਚ ਖੀਵਾ ਹੋਇਆ। ਜਦੋਂ ਬਲਦ ਮਿਲ ਗਿਆ ਤਾਂ ਗੁਰੂ ਸਾਹਿਬ ਦੇ ਕੋਲ ਆਇਆ ਅਤੇ ਕਹਿਣ ਲੱਗਿਆ, ਮਹਾਰਾਜ ਮੇਰੀ ਅਰਦਾਸ ਪੂਰੀ ਹੋ ਗਈ ਅਤੇ ਮੇਰੇ ਕੋਲ ਇਹ ਟਕੇ ਹਨ ਜੋ ਨੌ ਟਕੇ ਹਨ ਵੀ ਮੈਂ ਤੁਹਾਨੂੰ ਭੇਟਾ ਕਰਦੇ ਹਾਂ। ਗੁਰੂ ਸਾਹਿਬ ਕਹਿਣ ਲੱਗੇ, ਉਹ ਕਹਿੰਦੇ ਕਹਿਣ ਲੱਗਿਆ ਵੀ ਮੈਂ ਹੋਰ ਭੇਟਾ ਫੇਰ ਦੇ ਦਿਆਂਗਾ, ਮੇਰੇ ਕੋਲ ਅੱਜ ਇੰਨੇ ਹੀ ਪੈਸੇ ਹਨ। ਗੁਰੂ ਜੀ ਕਹਿਣ ਲੱਗੇ ਵੀ ਨਹੀਂ ਭਾਈ, ਇਹ ਨੌ ਟਕੇ ਤੇਰੇ ਨੌ ਲੱਖ ਦੇ ਬਰਾਬਰ ਹਨ। ਗੁਰੂ ਤੇਗ ਬਹਾਦਰ ਸਾਹਿਬ ਜਦੋਂ ਇੱਥੇ ਆਏ, ਉੱਥੇ ਕੁਝ ਸਿਆਣੇ ਬਜ਼ੁਰਗ ਵੀ ਪਿੰਡ ਦੇ ਪਹੁੰਚੇ ਹੋਏ ਸਨ। ਸੋ ਸਾਰਿਆਂ ਦੇ ਸਾਹਮਣੇ ਗੁਰੂ ਸਾਹਿਬ ਨੇ ਉਹ ਨੌ ਟਕਿਆਂ ਨੂੰ ਨੌ ਲੱਖ ਦੇ ਬਰਾਬਰ ਦਾ ਦਰਜਾ ਦਿੱਤਾ ਅਤੇ ਸਿਆਣੇ ਬਜ਼ੁਰਗਾਂ ਨੂੰ ਕਿਹਾ ਵੀ ਇਹ ਪਿੰਡ ਦਾ ਨਾਮ ਜੋ ਕਿ ਪਹਿਲਾਂ ਰਿਕਾਰਡ ਵਿੱਚ ਹੋਰ ਨਾਂ ਸੀ, ਜਿਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ, ਪਰ ਗੁਰੂ ਸਾਹਿਬ ਨੇ ਆਪਣੇ ਮੁਬਾਰਕ ਚਰਨਾਂ ਤੋਂ, ਮੁਬਾਰਕ ਮੁਖ ਤੋਂ ਇਹ ਗੱਲ ਕਹੀ ਕਿ ਅੱਜ ਤੋਂ ਇਹਦਾ ਪਿੰਡ ਨਾਮ ਨੌ ਲੱਖਾ ਰੱਖਿਆ ਜਾਵੇ। ਸੋ ਇਸ ਤਰ੍ਹਾਂ ਸਾਡੇ ਬਜ਼ੁਰਗਾਂ ਨੇ ਇਸ ਪਿੰਡ ਦੀ ਸ਼ੁਰੂਆਤ ਕੀਤੀ। ਗੁਰੂ ਤੇਗ ਬਹਾਦਰ ਮਹਾਰਾਜ ਇੱਕ ਰਾਤ ਇੱਥੇ ਰਹੇ। ਉਹ ਪ੍ਰਚਾਰਕ ਦੌਰ ਦੌਰਾ ਸਮਾਂ ਸੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਇੱਥੇ ਆਏ।
ਅੱਛਾ ਜੀ, ਇਸ ਤਰ੍ਹਾਂ ਪਿੰਡ ਦਾ ਨਾਮ ਨੌਲੱਖਾ ਪੈ ਗਿਆ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਇਹ ਜਿਹੜਾ ਕਿ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਪਟਿਆਲਾ ਰੋਡ ਤੇ ਸਥਿਤ ਹੈ ਨਾ ਜੀ।
ਹਾਂਜੀ। ਇਹਨੂੰ ਸਾਧੂਗੜ੍ਹ ਸਟੇਸ਼ਨ ਲੱਗਦਾ ਹੈ।
ਅੱਛਾ ਜੀ,
ਜੇ ਆਪਾਂ ਰੇਲ ਰਾਹੀਂ ਜਾਣਾ ਹੋਵੇ।
ਅੱਛਾ ਜੀ।
ਹਾਂ, ਇਹ ਭਾਈ ਕਾਹਨ ਸਿੰਘ ਨਾਭਾ ਦੀ ਲਿਖਤ ਅਨੁਸਾਰ ਸਾਧੂਗੜ੍ਹ ਸਟੇਸ਼ਨ ਤੋਂ ਸੱਤ ਮੀਲ ਦੇ ਪੱਛਮ ਵੱਲ ਇਹ ਗੁਰਦੁਆਰਾ ਸਾਹਿਬ ਸਥਿਤ ਹੈ।
ਹਾਂਜੀ।
ਜੇ ਇਸ ਨੂੰ ਕੋਈ ਸੌ ਵਿੱਘੇ ਜ਼ਮੀਨ ਸੀ ਮਰੱਬੇਬੰਦੀ ਦੇ ਪਹਿਲਾਂ, ਉਸ ਤੋਂ ਬਾਅਦ ਮਰੱਬੇਬੰਦੀ ਵਿੱਚ ਫਿਰ ਇਹਨੂੰ ਕੋਈ ਤੀਹ ਕੁ ਕਿੱਲੇ ਅਲਾਟ ਹੋ ਗਏ ਮਰੱਬੇਬੰਦੀ ਵਿੱਚ।
ਹੂੰ ਹੂੰ ਹੂੰ।
ਇਸ ਤਰ੍ਹਾਂ ਫਿਰ ਸਾਡੇ ਇੱਕ ਸਕੂਲ ਵੀ ਚੱਲ ਰਿਹਾ, ਜਿਹਨੂੰ ਅਸੀਂ ਸੋਲਾਂ ਕਨਾਲ ਜ਼ਮੀਨ ਜ਼ਬਾਨੀ ਕਲਾਮੀ ਦਿੱਤੀ ਹੋਈ ਹੈ, ਪਰ ਉਹਦਾ ਕੋਈ ਲੀਜ਼ ਡੀਡ ਨਹੀਂ ਲਿਖੀ ਗਈ ਜੇ। ਇਸ ਤਰ੍ਹਾਂ ਗੁਰਦੁਆਰਾ ਪ੍ਰਬੰਧ ਹੈ ਜਿਹੜਾ, ਇਹ ਹੈ ਸ਼੍ਰੋਮਣੀ ਕਮੇਟੀ ਦੇ ਅਧੀਨ ਗੁਰਦੁਆਰਾ, ਪਰ ਇੱਥੇ ਜਿਹੜਾ ਪ੍ਰਬੰਧ ਹੈ ਇਹ ਲੋਕਲ ਕਮੇਟੀ ਚਲਾ ਰਹੀ ਹੈ ਅਤੇ ਪ੍ਰਬੰਧ ਜਿਹੜਾ ਹੈ ਬਹੁਤ ਵਧੀਆ ਚੱਲਦਾ।
ਅੱਛਾ ਜੀ। ਅੱਛਾ ਜੀ।
ਸਾਰੇ ਗੁਰਪੁਰਬ ਇੱਥੇ ਮਨਾਏ ਜਾਂਦੇ ਨੇ, ਜੋ ਜੋਤੀ ਜੋਤ ਸਮਾਗਮ ਹਨ ਅਤੇ ਪ੍ਰਕਾਸ਼ ਗੁਰਪੁਰਬ ਹਨ, ਖਾਸ ਕਰਕੇ ਵਿਸਾਖੀ ਦਾ ਦਿਹਾੜਾ ਅਤੇ ਹਰ ਮਹੀਨੇ ਪੂਰਨਮਾਸ਼ੀ ਦਾ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸਾਰੇ ਹੀ ਇਲਾਕੇ ਦੀਆਂ ਸੰਗਤਾਂ ਪਹੁੰਚਦੀਆਂ ਹਨ ਅਤੇ ਰਾਗੀ ਢਾਡੀ ਕੀਰਤਨ ਦੁਆਰਾ ਗੁਰੂ ਸੰਗਤ ਨੂੰ ਇਤਿਹਾਸ ਸੁਣਾ ਕੇ ਨਿਹਾਲ ਕਰਦੇ ਹਨ ਅਤੇ ਗੁਰੂ ਕੇ ਲੰਗਰ ਵੀ ਅਤੁੱਟ ਵਰਤਦੇ ਹਨ।
ਅੱਛਾ ਜੀ।
ਹਾਂਜੀ
ਹਾਂਜੀ, ਇਸ ਸਥਾਨ 'ਤੇ ਨਾ ਪੂਰਨਮਾਸੀ ਵੀ ਭਰਦੀ ਆ, ਅਤੇ ਜੇਕਰ ਕਿਸੇ ਸੰਗਤ ਨੇ ਇਸ ਸਥਾਨ ਦੇ ਦਰਸ਼ਨ ਕਰਨੇ ਹੋਣ ਗੁਰਦੁਆਰਾ ਸ੍ਰੀ ਨੌਲਖਾ ਨੌਲੱਖਾ ਸਾਹਿਬ ਦੇ, ਜਿਵੇਂ ਕਿ ਤੁਹਾਨੂੰ ਇਹ ਜਿਹੜੀ ਲੋਕੇਸ਼ਨ ਆ ਰੁੜਕੀ ਅਤੇ ਜਖਵਾਲੀ ਦੇ ਵਿਚਕਾਰ ਪੈ ਜਾਂਦੀ ਆ, ਸਰਹੰਦ ਰੋਡ ਪਟਿਆਲਾ 'ਤੇ ਸਥਿਤ ਹੈ ਗੁਰਦੁਆਰਾ ਸਾਹਿਬ, ਹੈ ਨਾ ਜੀ ਇਹ?
ਹਾਂਜੀ ਹਾਂਜੀ।
ਅਤੇ ਬਾਬਾ ਜੀ, ਥੋੜ੍ਹੀ ਜਿਹੀ ਤੁਸੀਂ ਵੀ ਹੋਰ ਜਾਣਕਾਰੀ ਦੇ ਦਿਓ ਆਪਣੇ ਹਿਸਾਬ ਦੇ ਨਾਲ।
ਇਹ ਇਸ ਤਰ੍ਹਾਂ ਵੀ ਪਟਿਆਲੇ ਤੋਂ ਸਰਹੰਦ ਰੋਡ ਹੈ ਜਿਹੜੀ, ਕੱਚਾ ਰਸਤਾ ਆਪਾਂ ਬੋਲਦੇ ਹਾਂ ਪਹਿਲਾਂ, ਹੁਣ ਤੇ ਪੱਕਾ ਹੋ ਗਿਆ।
ਹਾਂਜੀ।
ਇਹ ਪਟਿਆਲੇ ਤੋਂ ਕੋਈ ਵੀਹ ਕਿਲੋਮੀਟਰ ਅਤੇ ਤਕਰੀਬਨ ਫਤਿਹਗੜ੍ਹ ਸਾਹਿਬ ਤੋਂ ਵੀ ਕੋਈ ਵੀਹ ਕਿਲੋਮੀਟਰ ਵਿਚਾਲੇ ਪੈਂਦਾ, ਜੋ ਰੁੜਕੀ ਅਤੇ ਜਖਵਾਲੀ ਦੇ ਅੱਡਿਆਂ ਦੇ ਵਿਚਾਲੇ ਪੈਂਦਾ।
ਹੂੰ
ਅਤੇ ਆਉਣ ਜਾਣ ਦਾ ਸਾਧਨ ਬੱਸਾਂ ਹਨ, ਲੋਕ ਆਪਣੇ ਵਹੀਕਲ 'ਤੇ ਵੀ ਆਉਂਦੇ ਹਨ ਅਤੇ ਪਟਿਆਲੇ ਤੋਂ ਕਾਫੀ ਸੰਗਤ ਆਉਂਦੀ ਹੈ ਇੱਥੇ ਦਰਸ਼ਨ ਕਰਨ ਲਈ, ਕਿਉਂਕਿ ਇਤਿਹਾਸਕ ਗੁਰਦੁਆਰਾ ਹੈ, ਸ਼੍ਰੋਮਣੀ ਕਮੇਟੀ ਦੇ ਅੰਡਰ ਹੈ, ਪ੍ਰਬੰਧ ਲੋਕਲ ਕਮੇਟੀ ਚਲਾਉਂਦੀ ਹੈ ਅਤੇ ਗੁਰੂ ਕੇ ਲੰਗਰ ਅਤੇ ਰਾਤ ਨੂੰ ਠਹਿਰਨ ਦਾ ਇੰਤਜ਼ਾਮ ਵੀ ਹੈ।
ਹੂੰ। ਅੱਛਾ। ਜਦੋਂ ਇਸ ਸਥਾਨ 'ਤੇ ਗੁਰੂ ਤੇਗ ਬਹਾਦਰ ਜੀ ਆਏ ਸਨ, ਉਸ ਸਮੇਂ ਤਾਂ ਇਸ ਜਗ੍ਹਾ 'ਤੇ ਨਾ ਜੰਗਲ ਦਾ ਜੰਗਲੇ ਸੀਗਾ।
ਜੰਗਲ ਸੀ ਜੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਆਏ ਨੇ, ਉਹਨਾਂ ਉਹ ਖਿਰਨੀ ਹੈ ਸਾਡੇ ਇਤਿਹਾਸਕ, ਜੋ ਤਿੰਨ ਚਾਰ ਸੌ ਸਾਲ ਪੁਰਾਣੀ ਹੈ ਗੁਰੂ ਸਾਹਿਬ ਦੇ ਵੇਲੇ ਦੀ।
ਅੱਛਾ ਜੀ।
ਗੁਰੂ ਸਾਹਿਬ ਨੇ ਉੱਥੇ ਘੋੜਾ ਬੰਨਿਆ ਅਤੇ ਰਾਤ ਵਿਸਰਾਮ ਕੀਤੀ ਇੱਥੇ ਅਤੇ ਸੰਗਤਾਂ ਨੇ ਬੜੇ ਚਾਅ ਨਾਲ ਦਰਸ਼ਨ ਕੀਤੇ।
ਹੂੰ ਹੂੰ। ਹਾਂਜੀ। ਜਿਹੜੀਆਂ ਉਹ ਖਿਰਨੀਆਂ ਨੇ ਉਹ ਸਾਹਮਣੇ ਦਿਖ ਰਹੀਆਂ ਨੇ ਨਾ ਜੀ, ਉਹ ਸਾਈਡ ਦੇ ਨਾਲੇ ਨੇ, ਉਹ ਅੱਜ ਵੀ ਖੜੀਆਂ ਨੇ ਜੀ ਉਹ ਖਿਰਨੀਆਂ, ਜਿਸ ਸਥਾਨ 'ਤੇ ਗੁਰੂ ਤੇਗ ਬਹਾਦਰ ਜੀ ਨੇ ਘੋੜਾ ਬੰਨਿਆ ਸੀਗਾ, ਹੈ ਨਾ ਜੀ?
ਹਾਂ, ਉਹ ਖਿਰਨੀ ਜਿਹੜੀ ਦਿਖਦੀ, ਹਾਂ ਹਾਂ, ਉਹ ਖਿਰਨੀ ਖੜ੍ਹੀ ਆ ਹੁਣ ਵੀ। ਹਾਂ ਜੀ, ਹਾਂ ਹਾਂ ਹਾਂਜੀ ਹਾਂਜੀ,
ਅੱਛਾ ਜੀ। ਉਹ ਨਿਸ਼ਾਨੀਆਂ ਨੇ ਅੱਜ ਵੀ, ਹੈ ਨਾ, ਕਾਇਮ ਨੇ।
ਨਿਸ਼ਾਨੀ ਅੱਜ ਵੀ ਕਾਇਮ ਹੈ ਜੀ। ਹਾਂ ਜੀ,
ਹਾਂਜੀ ਹਾਂਜੀ। ਤੇ ਫਿਰ ਆਪਾਂ ਦਰਸ਼ਨ ਕਰਾਈਏ ਥੋੜ੍ਹੇ ਜਿਹੇ ਗੁਰਦੁਆਰਾ ਸਾਹਿਬ ਦੇ ਆਪਾਂ ਸੰਗਤਾਂ ਨੂੰ।
ਹਾਂ ਚਲੋ ਜੀ, ਹਾਂ ਜੀ, ਆਓ ਜੀ, ਆਓ ਜੀ।
ਅੱਜ ਫਿਰ ਆਓ ਜੀ ਅੱਗੇ ਜੀ ਫਿਰ। ਹਾਂਜੀ, ਆਹ ਦੇਖ ਸਕਦੇ ਹੋ ਇਸ ਸਥਾਨ 'ਤੇ ਨਾ ਇਤਿਹਾਸ ਵੀ ਲਿਖਿਆ ਹੋਇਆ, ਜਿਵੇਂ ਜੀ ਬਾਬਾ ਜੀ ਨੇ ਦੱਸਿਆ ਸਾਰਾ ਕੁਝ, ਹੈ ਨਾ ਜੀ? ਆਜੋ ਅੱਗੇ ਫਿਰ ਆਪਾਂ ਕਰਾਈਏ ਦਰਸ਼ਨ ਇਸ ਸਥਾਨ ਦੇ, ਧਾਰਮਿਕ ਸਥਾਨ ਤੇ, ਜਿਸ ਇਹ ਧਰ ਚਰਨ ਛੋਹ ਆ ਜੋ ਕਿ ਗੁਰੂ ਤੇਗ ਬਹਾਦਰ ਜੀ ਦੀ, ਹੈ ਨਾ ਜੀ?
ਹਾਂਜੀ
ਧਰਤੀ ਹੈ ਜਿਹੜੀ ਇਹ ਪਾਵਨ ਧਰਤੀ ਹੈ ਗੁਰ ਗੁਰਦੁਆਰਾ ਸ੍ਰੀ ਨੌਲੱਖਾ ਸਾਹਿਬ ਜੀ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ ਨੌਲੱਖਾ ਸਾਹਿਬ ਜੀ ਦੇ, ਪਹੁੰਚੇ ਹੋਏ ਅੱਜ ਪਿੰਡ ਨੌਲੱਖਾ। ਹਾਂਜੀ, ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਹਾਂਜੀ, ਆ ਜਾਓ ਵੀਰ ਜੀ, ਕਰਾਓ ਜੀ ਦਰਸ਼ਨ ਸੰਗਤਾਂ ਨੂੰ।
ਆ ਇਸ ਦਾ ਸਥਾਨ ਤੇ ਹਾਂਜੀ, ਆਹ ਦੇਖੋ ਜੀ, ਸਰੋਵਰ ਸਾਹਿਬ ਹੈ ਜੀ ਨਾਲੇ, ਹੈ ਨਾ ਜੀ?
ਗੁਰਦੁਆਰਾ ਸਾਹਿਬ ਵਿਖੇ ਬਹੁਤ ਹੀ ਵਧੀਆ ਬਾਬਾ ਹਰਬੰਸ ਜੀ ਕਾਰ ਸੇਵਾ ਦਿੱਲੀ ਵਾਲਿਆਂ ਨੇ ਆਪਣੇ ਕਰ ਕਮਲਾਂ ਨਾਲ, ਕੋਈ ਕਾਫੀ ਸਮਾਂ ਹੋ ਗਿਆ, ਉੱਨੀ ਸੌ ਇਕਾਨਵੇਂ ਵਿੱਚ ਇਸ ਸਰੋਵਰ ਦੀ ਖੁਦਾਈ ਕਰਕੇ ਸਤਾਈ ਦਿਨਾਂ ਵਿੱਚ ਸਰੋਵਰ ਪੂਰ ਕਰ ਦਿੱਤਾ ਸੀ।
ਹਾਂਜੀ। ਅੱਛਾ ਜੀ।
ਇਹਦੇ ਵਿੱਚ ਸਤਾਈ ਦਿਨਾਂ ਬਾਅਦ ਹੀ ਪਾਣੀ ਛੱਡ ਦਿੱਤਾ ਗਿਆ ਸੀ।
ਅੱਛਾ ਜੀ, ਸਤਾਈ ਦਿਨਾਂ ਦੇ ਵਿੱਚ ਇਹਦੀ ਮੁਕੰਮਲ ਤੌਰ ਤੇ ਸੇਵਾ ਕਰਕੇ ਪਾਣੀ ਤਿਆਰ ਕਰਕੇ ਛੱਡ ਦਿੱਤਾ ਸੀਗਾ ਪਾਣੀ ਇਸ ਦੇ ਵਿੱਚ ਜਲ, ਹੈ ਨਾ ਜੀ?
ਸਤਾਈ ਦਿਨਾਂ ਵਿੱਚ ਪੂਰੀ ਮੁਕੰਮਲਤਾ ਹੋ ਗਈ ਸੀ। ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਕਰੋ ਜੀ ਦਰਸ਼ਨ ਫਿਰ ਸਰੋਵਰ ਸਾਹਿਬ ਜੀ ਦੇ।
ਅਤੇ ਇਸ ਤਰ੍ਹਾਂ ਇਹ ਜਿਹੜੀ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਇਹ ਵੀ ਸਰੋਵਰ ਤੋਂ ਦਸ ਸਾਲ ਬਾਅਦ ਬਾਬਾ ਕਾਰ ਸੇਵਾ ਦਿੱਲੀ ਵਾਲਿਆਂ ਨੇ, ਬਾਬਾ ਹਰਬੰਸ ਸਿੰਘ ਨੇ ਇਹ ਵੀ ਬਣਾਈ ਹੈ।
ਹਾਂਜੀ। ਹਰਬੰਸ ਸਿੰਘ ਜੀ ਨੇ, ਹਾਂਜੀ।
ਹਾਂਜੀ, ਅਤੇ ਇਸ ਤਰ੍ਹਾਂ ਲੰਗਰ ਦੀਆਂ ਇਮਾਰਤਾਂ ਵੀ ਬਣਾਈਆਂ ਨੇ।
ਅੱਛਾ ਜੀ, ਦਸ ਸਾਲ ਮਗਰੋਂ। ਅੱਛਾ ਜੀ।
ਹਾਂਜੀ, ਬਹੁਤ ਵਧੀਆ ਖੁੱਲ੍ਹਾ ਡੁੱਲਾ ਹਾਲ ਬਣਾਇਆ ਹੋਇਆ ਅਤੇ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਹਰ ਰੋਜ਼ ਪਿੰਡ ਦੀਆਂ ਇੱਥੇ ਆਉਂਦੀਆਂ ਨੇ ਅਤੇ ਨਮਸਕਾਰਾਂ ਕਰਦੀਆਂ ਨੇ, ਆਪਣੀਆਂ ਮਨੋਭਾਵਨਾ ਪੂਰੀਆਂ ਕਰਦੀਆਂ ਨੇ।
ਹਾਂਜੀ। ਹਾਂਜੀ, ਆਜੋ ਜੀ। ਹੂੰ ਹੂੰ। ਹਾਂਜੀ।
ਬਹੁਤ ਸਾਰੇ ਸੰਗਤਾਂ ਵਿਦੇਸ਼ਾਂ ਨੂੰ ਜਾਂਦੀਆਂ ਨੇ, ਇੱਥੇ ਅਰਦਾਸਾਂ ਕਰਦੀਆਂ ਨੇ, ਮਹਾਰਾਜ ਸਭ ਦੀਆਂ ਅਰਦਾਸਾਂ ਪੂਰੀਆਂ ਕਰਦੇ ਨੇ।
ਤੇ ਇਸ ਸਥਾਨ ਤੇ ਮੁੱਖ ਵਾਕ ਵੀ ਲਿਖਿਆ ਹੋਇਆ ਅੱਜ ਦਾ ਹੈ ਜੀ।
ਮੁੱਖ ਵਾਕ ਹੈ ਧਨਾਸਰੀ।
ਹਾਂਜੀ, ਪੜ੍ਹ ਕੇ ਸੁਣਾ ਦਿਓ ਜੀ। ਇੱਧਰ ਆ ਜਾਓ ਵੀਰ ਜੀ ਅੱਗੇ।
ਅੱਜ ਦਾ ਫਰਮਾਨ ਜੋ ਹੈ, ਧਨਾਸਰੀ ਮਹੱਲਾ ਤੀਜਾ।
ਅੱਜ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਜੀ, ਇੱਧਰੋਂ ਦਿਖਾਓ ਜੀ। ਹਾਂਜੀ।
ਕਾਚਾ ਤਨ ਸੰਚੋ ਮੂਰਖ ਗਵਾਰ, ਮਨਮੁਖ ਭੋਲੇ ਅੰਧ ਗਵਾਰ, ਵਿਖਿਆ ਕੈ ਤਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸਾਚਾ ਮਹਾਰਾਜ ਫਰਮਾਨ ਕਰਦੇ ਨੇ ਕਿ ਜਿਹੜਾ ਕੱਚਾ ਧਨ ਹੈ, ਇਹ ਮੂਰਖ ਗਵਾਰ ਉਹਨੂੰ ਕਮਾਈ ਕਰਦੇ ਨੇ, ਮਨਮੁਖ ਜਿਹੜੇ ਹਨ ਉਹ ਭੁੱਲੇ ਹੋਏ ਅੰਧ ਗਵਾਰ ਫਿਸ ਹੋਏ ਫਸੇ ਹੋਏ ਨੇ।
ਹੂੰ।
ਜਿਹੜਾ ਜ਼ਹਿਰ ਦੇ ਧਨ ਹੁੰਦਾ ਉਹ ਸਦਾ ਹੀ ਦੁੱਖ ਦਿੰਦਾ ਅਤੇ ਨਾ ਹੀ ਸਾਡੇ ਸਾਥ ਜਾਂਦਾ, ਨਾ ਹੀ ਕੁਝ ਪ੍ਰਾਪਤ ਹੁੰਦਾ। ਇਸ ਕਰਕੇ ਅੱਜ ਦਾ ਵਾਕ ਗੁਰੂ ਮਹਾਰਾਜ ਅਮਰਦਾਸ ਜੀ ਨੇ ਫਰਮਾਨ ਕੀਤਾ ਹੈ, ਜੋ ਗੁਰਬਾਣੀ ਵਿੱਚ ਫਰਮਾਨ ਹੈ, ਜੋ ਅੱਜ ਜੁਗੋ ਟੁੱਟ ਗੁਰੂ ਗ੍ਰੰਥ ਸਾਹਿਬ ਜੀ ਦਾ ਫਰਮਾਨ ਇਸ ਬਾਰ ਬੋਰਡ 'ਤੇ ਲਿਖਿਆ ਹੋਇਆ ਹੈ। ਸੰਗਤਾਂ ਇਹਨੂੰ ਵੀ ਨਮਸਕਾਰਾਂ ਕਰਦੀਆਂ ਹਨ।
ਹਾਂਜੀ। ਹਾਂਜੀ, ਫਿਰ ਦਿਖਾਓ ਜੀ, ਫਿਰ ਦਰਸ਼ਨ ਕਰਾਓ ਜੀ ਮਾੜੇ ਸੰਗਤਾਂ ਨੂੰ, ਹਨਾ ਜੀ, ਗੁਰਦੁਆਰਾ ਸਾਹਿਬ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ ਕਰੋ ਜੀ ਦਰਸ਼ਨ, ਆ ਜਾਓ ਜੀ। ਇਸ ਸਮੇਂ ਆਪਣੇ ਨਾਲ ਬਾਬਾ ਜੀ ਸੁੱਚਾ ਸਿੰਘ ਜੀ ਨੇ। ਹਾਂਜੀ, ਕਰਾ ਦਿਓ ਜੀ ਦਰਸ਼ਨ ਫਿਰ ਸੰਗਤਾਂ ਨੂੰ।
ਗੁਰਦੁਆਰਾ ਸਾਹਿਬ ਦੀ ਬਹੁਤ ਆਲੀਸ਼ਾਨ ਇਮਾਰਤ ਬਣੀ ਹੋਈ ਹੈ ਅਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸੇਫ ਲਈ, ਕਿਉਂਕਿ ਅੱਜ ਕੱਲ੍ਹ ਬੇਅਦਬੀ ਬਹੁਤ ਹੁੰਦੀ ਹੈ, ਅਸੀਂ ਬੜਾ ਉੱਚਾ ਲੰਬਾ ਜੰਗਲਾ ਬਣਾ ਕੇ ਇਹਨੂੰ ਲੌਕ ਕੀਤਾ ਹੋਇਆ ਅਤੇ ਚੌਵੀ ਘੰਟੇ ਦਰਬਾਰ ਸਾਹਿਬ ਦੇ ਵਿੱਚ ਸਾਡਾ ਸੇਵਾਦਾਰ ਹਾਜ਼ਰ ਰਹਿੰਦਾ ਹੈ, ਜੋ ਕਿ
ਹਾਂਜੀ। ਹੂੰ ਹੂੰ। ਹਾਂਜੀ। ਹਾਂਜੀ। ਹਾਂ। ਹਾਂਜੀ। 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 ਹਾਂਜੀ, ਆਜੋ ਜੀ, ਆਜੋ, ਮਾੜੇ ਪਿੱਛੇ ਨੂੰ ਆਜੋ।
ਬੇਅਦਬੀਆਂ ਨੂੰ ਮੁੱਖ ਰੱਖਦੇ ਹੋਇਆਂ ਅਸੀਂ ਸਾਰਾ ਇਹ ਪ੍ਰੋਗਰਾਮ ਤੈਅ ਕੀਤਾ ਹੈ ਕਿ ਚੌਵੀ ਘੰਟੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਨੂੰ ਜਿਹੜਾ ਹੈ ਸੰਗਤਾਂ ਲਈ ਖੁੱਲ੍ਹਾ ਰੱਖਿਆ ਜਾਂਦਾ ਹੈ ਅਤੇ ਚੌਵੀ ਘੰਟੇ ਸੇਵਾਦਾਰ ਰਹਿੰਦਾ ਹੈ ਤਾਂ ਕਿ ਕੋਈ ਬੇਅਦਬੀ ਨਾ ਹੋਏ।
ਹਾਂਜੀ। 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 ਹੂੰ। ਹੂੰ।
ਇਸ ਕਰਕੇ ਪ੍ਰਧਾਨ ਜੀ ਦਾ ਹੁਕਮ ਹੈ ਵੀ ਚੌਵੀ ਘੰਟੇ ਅਤੇ ਰਾਤ ਨੂੰ ਵੀ ਪਹਿਰੇਦਾਰ ਹੈ ਜੋ ਪੂਰੀ ਸੇਵਾ ਕਰਦਾ ਹੈ।
ਹੂੰ। ਹਾਂਜੀ। ਹਾਂਜੀ, ਸਭ ਤੋਂ ਵੱਡੇ ਪਹਿਰੇਦਾਰ ਦੇਖੋ ਜੀ, ਕੈਮਰੇ ਲੱਗੇ ਹੋਏ ਨੇ ਆਲੇ ਦੁਆਲੇ, ਹੈ ਨਾ ਜੀ, ਬਹੁਤ ਵੱਡੇ।
ਹਾਂਜੀ, ਇੱਥੇ ਸਾਰੇ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇ, ਚੌਦਾਂ ਕੈਮਰੇ ਲੱਗੇ ਹੋਏ ਨੇ ਜੋ ਸਾਰੇ ਕੰਪਲੈਕਸ ਨੂੰ ਪੂਰੀ ਕਵਰ ਕਰਦੇ ਹਨ, ਜੋ ਪ੍ਰਧਾਨ ਸਾਹਿਬ ਦੇ ਦਫ਼ਤਰ ਵਿੱਚ ਅਟੈਚ ਹਨ।
ਹਾਂਜੀ। ਅੱਛਾ ਜੀ। ਹੂੰ।
ਸੋ ਕਦੋਂ ਵੀ ਕੋਈ ਘਟਨਾ ਵਾਪਰੀ ਨਹੀਂ, ਐਸਾ ਗੁਰੂ ਮਹਾਰਾਜ ਦੀ ਕਿਰਪਾ ਰਹੀ ਹੈ।
ਹੂੰ। ਹਾਂਜੀ।
ਪਰ ਫਿਰ ਵੀ ਅਸੀਂ ਬਹੁਤ ਚੌਕਸੀ ਨਾਲ ਇਸ ਗੁਰਦੁਆਰਾ ਸਾਹਿਬ ਦਾ ਧਿਆਨ ਰੱਖਦੇ ਹਾਂ ਅਤੇ ਗੁਰੂ ਸਾਹਿਬ ਆਪ ਆਪਣੀ ਆਪ ਹੀ ਰਾਖੀ ਆਪੇ ਕਰਦੇ ਹਨ।
ਹਾਂਜੀ, ਇੱਧਰ ਨੂੰ ਖੜ੍ਹ ਜਾਓ ਜੀ, ਵਿੱਚ ਲੋਕੇਸ਼ਨ ਆਈ ਜਾਵੇ ਨਾ ਵਿੱਚ ਬਾਬਾ ਜੀ ਗੁਰੂ ਮਹਾਰਾਜ ਜੀ ਦੀ। ਹਾਂਜੀ, ਇਸ ਤਰ੍ਹਾਂ। ਅੱਛਾ ਜੀ।
ਹਾਂਜੀ
ਇਹ ਤਾਂ ਦੇਖੋ ਜੀ, ਆਪ ਸਾਰੇ ਜਾਣੀ ਜਾਣੇ ਨੇ ਮਹਾਰਾਜ ਸੱਚੇ ਪਾਤਸ਼ਾਹ ਨਾ ਜੀ, ਸਾਰੇ ਦਿਲਾਂ ਦੀਆਂ ਜਾਣਦੇ ਨੇ ਜੀ।
ਹਾਂਜੀ ਹਾਂ।
ਤੇ ਆਹ ਦੇਖੋ ਜੀ, ਕਿੰਨਾ ਸੋਹਣਾ ਝੂਮਰ ਵੀ ਲਗਾਇਆ ਹੋਇਆ ਹੈ ਨਾ ਜੀ ਇਹ।
ਝੂਮਰ 'ਤੇ ਪੰਜਾਹ ਸੱਠ ਹਜ਼ਾਰ ਰੁਪਈਆ ਲਾ ਕੇ ਕਿਸੇ ਰੁੜਕੀ ਦੇ ਸਿੰਘ ਨੇ, ਰੁੜਕੀ ਦਾ ਬੰਦਾ ਜੀ ਕੋਈ ਸੇਵਾਦਾਰ, ਉਹਨੇ ਸੇਵਾ ਕਰਾਈ ਹੈ, ਪੰਜਾਹ ਸੱਠ ਹਜ਼ਾਰ ਰੁਪਈਆ ਲੱਗਿਆ ਇਹਦੇ 'ਤੇ।
ਹਾਂਜੀ ਆ। ਅੱਛਾ ਜੀ, ਕਿਸਨੇ ਸੇਵਾ ਕਰਾਈ ਸੀਗੀ ਜੀ ਇਹ? ਅੱਛਾ ਜੀ। ਹਾਂਜੀ, ਚੱਲਣ ਦਿਓ ਬਾਬਾ ਜੀ, ਚੱਲਣ ਦਿਓ ਜੀ। ਹਾਂਜੀ, ਆਹ ਦੇਖੋ ਜੀ, ਬਹੁਤ ਸੋਹਣੇ ਇਸ ਦੇ ਵਿੱਚ ਕਲਰ ਵੀ ਚੇਂਜ ਹੁੰਦੇ ਨੇ, ਹੈ ਨਾ ਜੀ।
ਹਾਂ ਹਾਂਜੀ ਹਾਂ। ਇਸ ਤਰ੍ਹਾਂ ਉਹ ਸੋਨੇ ਦਾ ਕਲਸ਼ ਵੀ ਚੜਾਇਆ ਹੋਇਆ ਕਿਸੇ ਦਾਨੀ ਪੁਰਸ਼ ਦਾ, ਦੋ ਢਾਈ ਤੋਲੇ ਦਾ।
ਅੱਛਾ ਜੀ। ਹੂੰ। ਜੇਕਰ ਕੋਈ ਸੇਵਾ ਕਰਦਾ ਨਾ, ਉਸ ਨੂੰ ਦੁੱਗਣੀ ਕਰਕੇ ਮੋੜ ਦਿੰਦੇ ਨੇ ਮਹਾਰਾਜ ਉਹ ਨੇ, ਹੈ ਨਾ ਜੀ, ਉਹ ਦੁੱਗਣੀ ਤਿੱਗਣੀ ਕਰਕੇ ਮੋੜਦੇ ਨੇ।
ਹਾਂਜੀ ਹਾਂ ਹਾਂਜੀ ਹਾਂ।
ਜੇ ਅੱਜ ਇਸੀ ਜਗ੍ਹਾ 'ਤੇ ਅਸੀਂ ਇੱਕ ਰੁਪਈਆ ਚੜਾਵਾਂਗੇ ਤਾਂ ਬਦਲੇ 'ਚ ਲੱਖਾਂ ਰੁਪਈਆ ਪਾਵਾਂਗੇ ਜੀ, ਹੈਂ।
ਅਤੇ ਆ ਹਾਂਜੀ ਹਾਂ।
ਇਹ ਇਹਨਾਂ ਦੀ ਰਹਿਮਤ ਨੇ ਗੁਰੂਆਂ ਦੀਆਂ।
ਅਤੇ ਇਲਾਕੇ ਦੇ ਜਿਹੜੇ ਖੁਸ਼ੀ ਗਮੀ ਦੇ ਪ੍ਰੋਗਰਾਮ ਹੁੰਦੇ ਹਨ, ਉਹ ਇਸ ਗੁਰਦੁਆਰੇ ਵਿਖੇ ਹੁੰਦੇ ਨੇ।
ਹੂੰ।
ਸਾਡੇ ਇਲਾਕੇ ਦਾ ਵੱਡਾ ਪ੍ਰੋਗਰਾਮ ਹੁੰਦਾ, ਉਹਦੇ ਵਿੱਚ ਲਈ ਲੰਗਰ ਦਾ ਪ੍ਰੋਗਰਾਮ ਅਤੇ ਬੈਠਣ ਦਾ ਇੰਤਜ਼ਾਮ ਸਾਰਾ, ਪੂਰੀ ਸਹੂਲਤ, ਜਨਰੇਟਰ ਦਾ ਪ੍ਰਬੰਧ ਹੈ, ਸਭ ਕੁਝ ਪ੍ਰਬੰਧ ਹੈ, ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈਗੀ।
ਹੂੰ। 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 ਹਾਂਜੀ ਹਾਂਜੀ। ਵੱਧ ਤੋਂ ਵੱਧ ਸੰਗਤ ਇਸ ਸਥਾਨ 'ਤੇ ਪਹੁੰਚਿਆ ਕਰੋ, ਹੈ ਨਾ ਜੀ। ਅੱਜ ਕੱਲ੍ਹ ਜਿਹੜੇ ਬੱਚੇ ਨੇ, ਸਾਨੂੰ ਉਹਨਾਂ ਨੂੰ ਵੀ ਪਤਾ ਲੱਗੇ ਜਿਵੇਂ ਨਾ ਜੀ, ਗੁਰੂਆਂ ਬਾਰੇ ਵੀ ਸਾਨੂੰ ਜਾਣਕਾਰੀ ਹੋਵੇ, ਸਾਡੇ ਧਰਮ ਬਾਰੇ।
ਸਮੇਂ ਵਿੱਚ ਪਿਛਲੇ ਸਮੇਂ ਵਿੱਚ ਵੀ ਅਸੀਂ ਧਾਰਮਿਕ ਪ੍ਰੋਗਰਾਮ ਕਰਾ ਕੇ ਹਟੇ ਹਾਂ।
ਅੱਛਾ ਜੀ।
ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਦਿੱਤੀ ਗਈ ਹੈ, ਗੱਤਕੇ ਦਾ ਪ੍ਰੋਗਰਾਮ ਵੀ ਰੱਖਿਆ ਗਿਆ ਹੈ, ਵਧੀਆ ਇਨਾਮ ਦਿੱਤੇ ਗਏ।
ਅੱਛਾ ਜੀ।
ਸਾਡੇ ਐਨ ਆਈ ਵੀਰ ਹਨ ਜਦੋਂ ਅਮਰੀਕਾ ਗਏ ਹੋਏ ਨੇ, ਉਹਨਾਂ ਨੇ ਪੈਸਾ ਭੇਜਿਆ ਅਤੇ ਅਸੀਂ ਉਹਦੀ ਤਕਸੀਮ ਕੀਤੀ ਅਤੇ ਬਹੁਤ ਵਧੀਆ ਬੱਚਿਆਂ ਨੇ ਜਪਜੀ ਸਾਹਿਬ ਦੇ ਮੁਕਾਬਲੇ ਹੋਏ ਪਾਠ ਦੇ ਅਤੇ ਨਾਲ ਹੀ ਗੱਤਕੇ ਦੇ ਮੁਕਾਬਲੇ ਹੋਏ।
ਅੱਛਾ ਜੀ। ਬਹੁਤ ਵਧੀਆ ਉਪਰਾਲਾ ਬਾਬਾ ਜੀ ਤੁਹਾਡਾ ਜੀ ਇਹ, ਜਿਹੜਾ ਬੱਚਿਆਂ ਨੂੰ ਇਸ ਤਰਫ ਲਾਈਨ ਨੂੰ ਲਾਉਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ। ਅਤੇ ਅੱਗੇ ਨੂੰ ਵੀ ਜਾਰੀ ਰੱਖ ਰਹੇ ਅਸੀਂ, ਅੱਗੇ ਨੂੰ ਵੀ ਜਾਰੀ ਰੱਖ ਰਹੇ ਹਾਂ ਸਾਰਾ ਪ੍ਰੋਗਰਾਮ।
ਹਾਂਜੀ ਹਾਂ। ਅੱਛਾ ਜੀ।
ਹਾਂਜੀ।
ਕਦੇ ਇਸ ਦਾ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੈਗਾ, ਸਾਨੂੰ ਜ਼ਰੂਰ ਦੱਸਿਓ, ਉਹ ਵੀ ਆਪਾਂ ਵੀਡੀਓ ਫਿਲਮਾਵਾਂਗੇ, ਸਾਡੀਆਂ ਸੰਗਤਾਂ ਦਾ ਅੱਗੇ ਲਿਆਵਾਂਗੇ, ਜਿਹੜੇ ਸਾਡੇ ਬੱਚੇ ਸਿੱਖ ਕੌਮ ਦੇ ਨਾਲ ਹੋਰ ਜਾਣਕਾਰੀ ਹੋਵੇ ਅਤੇ ਜੁੜਨ, ਹੈ ਨਾ ਜੀ।
ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ ਜੀ, ਬਹੁਤ ਠੀਕ ਹੈ, ਠੀਕ ਹੈ ਜੀ।
ਅਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਥੋੜ੍ਹਾ ਸਮਾਂ ਕੱਢਿਆ ਜਾਂ, ਹੈ ਨਾ ਜੀ, ਅਤੇ ਦਰਸ਼ਨ ਕਰਵਾਏ ਗੁਰਦੁਆਰਾ ਸ੍ਰੀ ਸਾਹਿਬ ਜੀ ਦੇ, ਨੌਲੱਖਾ ਸਾਹਿਬ ਜੀ ਦੇ, ਅਤੇ ਦੱਸਿਆ ਇਸ ਬਾਰੇ ਸਾਰ ਸਾਰੀ ਜਾਣਕਾਰੀ ਦਿੱਤੀ ਸੰਗਤਾਂ ਨੂੰ।
ਹਾਂਜੀ ਹਾਂਜੀ।
ਅਤੇ ਆਪਾਂ ਇਸ ਇਸ ਵੀਡੀਓ ਨੂੰ ਇੱਥੇ ਕਰਦੇ ਸਮਾਪਤ, ਅਤੇ ਅਗਲੇ ਵੀਡੀਓ ਤੱਕ।
ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆ ਕੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਰਵਣ ਕੀਤਾ ਅਤੇ ਨਾਲ ਹੀ ਸੰਗਤਾਂ ਨੂੰ ਚੈਨਲ ਰਾਹੀਂ ਵੀ ਸਰਵਣ ਕਰਾਉਂਦੇ ਰਹੋਗੇ।
ਹਾਂਜੀ। ਹਾਂਜੀ।
ਬਹੁਤ ਬਹੁਤ ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਕਿ ਵੀਡੀਓ ਤੁਹਾਡੇ ਤੱਕ ਪਹੁੰਚਦਿਆਂ ਰਹਿਣ, ਤੇ ਕਮੈਂਟਾਂ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ ਜੀ।
ਠੀਕ ਹੈ ਜੀ,
ਹਾਂਜੀ, ਵੀਡੀਓ ਨੂੰ ਕਰਨਾ ਜੀ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿ ਇਹ ਗੁਰਦੁਆਰਾ ਸਾਹਿਬ ਜੀ ਦੇ ਵੱਧ ਤੋਂ ਵੱਧ ਦਰਸ਼ਨ ਹੋ ਸਕਣ ਜੀ।
ਠੀਕ ਹੈ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।